ਜਿਹੜੇ ਹੌਲੀ ਹੌਲੀ ਇਹ ਰੁਝਾਨ ਕੇਂਦਰ ਸਰਕਾਰ ਦਾ ਵੀ ਹੋ ਗਿਆ, ਸੂਬੇ ਸਰਕਾਰ ਦਾ ਵੀ ਹੋ ਗਿਆ। ਪਹਿਲਾਂ ਤਾਂ ਜਿਹੜੀ ਸਾਡੀ ਸਰਕਾਰ ਆਈ ਅੰਦੋਲਨ ਦੇ ਵਿੱਚੋਂ ਸੀ, ਤੇ ਅੱਜ ਹੁਣ ਜੇ ਮੁੱਖ ਮੰਤਰੀ ਸਾਹਿਬ ਦੇ ਦਰ ਦੇ ਉੱਤੇ ਕੋਈ ਇਨਸਾਫ ਮੰਗਣ ਚਲਾ ਜਾਵੇ ਤੇ ਸਿਵਾਏ ਡਾਂਗਾਂ ਤੋਂ ਤੇ ਪੱਗਾਂ ਲੁਹਾਉਣ ਤੋਂ ਹੋਰ ਕੋਈ ਕੰਮ ਹੀ ਨਹੀਂ ਹੁੰਦਾ ਉੱਥੇ, ਚਾਹੇ ਬੀਬੀਆਂ ਹੋਣ ਚਾਹੇ ਨੌਜਵਾਨ ਹੋਣ, ਸਾਰਿਆਂ ਨੂੰ ਇੱਕੋ ਰਸਤੇ ਗਿਰਦੇ। ਇਸੇ ਤਰ੍ਹਾਂ ਕੇਂਦਰ ਦੀ ਵੀ ਆਦਤ ਬਣ ਗਈ ਹੈ ਵੀ ਹੁਣ ਤੁਸੀਂ ਜੇ ਰਾਜਧਾਨੀ ਦੇ ਵਿੱਚ ਪ੍ਰੋਟੈਸਟ ਨਹੀਂ ਕਰੋਗੇ, ਕਿੱਥੇ ਜਾਓ? ਫਿਰ ਡੈਮੋਕ੍ਰੈਟਿਕ ਕੰਟਰੀ ਕਾਹਦਾ ਰਹਿ ਗਿਆ? ਸਟੇਟ ਕੈਪੀਟਲ ਹੈ, ਨੈਸ਼ਨਲ ਕੈਪੀਟਲ ਹੈ, ਇੱਥੇ ਪੀਸਫੁਲ ਪ੍ਰੋਟੈਸਟ ਸਾਰਿਆਂ ਦਾ ਹੱਕ ਆ। ਪਹਿਲਾਂ ਤੁਸੀਂ ਬਹਾਨਾ ਬਣਾਇਆ ਟਰੈਕਟਰਾਂ ਦਾ, ਉਹਨਾਂ ਨੇ ਕਿਹਾ ਚਲੋ ਪੈਦਲ ਚੱਲਦੇ ਹਾਂ। ਤੇ ਹੁਣ ਪੈਦਲ ਦੱਸੋ, ਜੇ ਪੈਦਲ ਵੀ ਨਹੀਂ ਕਿਸੇ ਨੂੰ ਜਾਣ ਦੇਣਾ ਤੇ ਪੈਦਲ ਜਾਣਾ ਪਹਿਲੀ ਗੱਲ ਦਿੱਲੀ ਸੌਖਾ ਕੰਮ? ਤੇ ਜੇ ਉਹ ਚੱਲੇ ਆ ਹਿੰਮਤ ਕਰਕੇ ਤੇ ਤੁਸੀਂ ਵੀ ਅੱਗੋਂ ਹੁਣ ਉਹਦੇ ਤੇ ਵੀ ਬੈਨ ਹੈ, ਤੇ ਫਿਰ ਇਹ ਤਾਂ ਐਮਰਜੈਂਸੀ ਨਾਲੋਂ ਵੀ ਤੁਸੀਂ ਮਾੜੇ ਹਾਲਾਤ ਕਰੀ ਜਾ ਰਹੇ ਹੋ।